ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਖੁਸ਼ ਹੋਵੋਗੇ ਤੇ ਤੰਦਰੁਸਤ ਹੋਵੋਗੇ, ਤੇ ਹੋਵੋ ਵੀ ਕਿਉਂ ਨਾ, ਕਿਉਂਕਿ ਪੰਜਾਬ ਪੁਲਿਸ ਦੀ ਬੰਪਰ ਵੈਕੈਂਸੀ ਆ ਚੁੱਕੀ ਹੈ ਤੇ 21 ਫਰਵਰੀ ਤੋਂ ਲੈ ਕੇ 13 ਮਾਰਚ ਤੱਕ ਫਾਰਮ ਫਿਲ ਹੋਣੇ ਸ਼ੁਰੂ ਹੋ ਗਏ ਨੇ। ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ ਜੇਕਰ ਤੁਸੀਂ ਅਪਲਾਈ ਕਰਨ ਜਾ ਰਹੇ ਹੋ। ਇੱਕ ਵਾਰ ਤੁਸੀਂ ਸੋਚ ਕੇ ਦੇਖੋ ਕਿ ਤੁਸੀਂ ਸਿਲੈਕਟ ਹੋ ਗਏ ਹੋ, ਤੁਹਾਡਾ ਫਿਜ਼ੀਕਲ ਵੀ ਨਿਕਲ ਗਿਆ, ਪਰ ਉੱਥੇ ਡਾਕੂਮੈਂਟੇਸ਼ਨ ਵੇਲੇ ਤੁਹਾਨੂੰ ਕਿਸੇ ਅਜਿਹੀ ਚੀਜ਼ ਕਰਕੇ ਬਾਹਰ ਕਰ ਦਿੱਤਾ ਜਾਵੇ ਕਿ ਤੁਹਾਡੇ ਫਾਰਮ ਫਿਲਿੰਗ ਵੇਲੇ ਚੀਜ਼ਾਂ ਗਲਤ ਸੀ। ਸੋ ਅਜਿਹੀ ਗਲਤੀ ਨਾ ਹੋਵੇ, ਇਸ ਲਈ ਇਹ ਵੀਡੀਓ ਆਪਾਂ ਲੈ ਕੇ ਆਏ ਹਾਂ। ਇਹਦੇ ਵਿੱਚ ਗੱਲ ਕਰਾਂਗੇ ਆਪਾਂ ਅਜਿਹੀਆਂ 6 ਚੀਜ਼ਾਂ ਦੀ ਜਿਹੜੀਆਂ ਕਿ ਤੁਹਾਨੂੰ ਫਾਰਮ ਫਿਲ ਕਰਨ ਲੱਗੇ ਬਹੁਤ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ, ਤੇ ਲਾਸਟ ਵਾਲੀ ਚੀਜ਼ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਹੈ, ਤੁਹਾਡੇ ਕੋਲ ਇੱਕ ਆਈਡੀ ਪ੍ਰੂਫ ਹੋਵੇ, ਜੋ ਕਿ ਤੁਹਾਡਾ ਆਧਾਰ ਕਾਰਡ ਹੋ ਸਕਦਾ, ਪੈਨ ਕਾਰਡ ਹੋ ਸਕਦਾ ਤੇ ਵੋਟਰ ਕਾਰਡ ਹੋ ਸਕਦਾ, ਤੇ ਧਿਆਨ ਰੱਖਿਓ ਕਿ ਉਹ ਅਪਡੇਟ ਕਰਾਇਆ ਹੋਵੇ। ਤੇ ਦੂਜੀ ਗੱਲ ਹੈ ਕਿ ਤੁਹਾਡੇ ਕੋਲ 10ਵੀਂ ਦਾ ਰਿਜ਼ਲਟ ਤੁਹਾਡੇ ਹੱਥ ਵਿੱਚ ਹੋਣਾ ਚਾਹੀਦਾ ਤੇ ਉਸਦੇ ਪਾਸ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਵੇ, ਤੇ 12th ਦਾ ਸਰਟੀਫਿਕੇਟ ਵੀ ਤੁਹਾਡੇ ਕੋਲ ਹੋਣਾ ਚਾਹੀਦਾ, ਤੁਹਾਡੇ ਹੱਥ ਵਿੱਚ ਰਿਜ਼ਲਟ ਹੋਣਾ ਚਾਹੀਦਾ। ਜੋ 12ਵੀਂ ਕਰ ਰਹੇ ਆ ਉਹ ਅਪਲਾਈ ਨਹੀਂ ਕਰ ਸਕਣਗੇ, ਅਤੇ 12ਵੀਂ ਦਾ ਸਰਟੀਫਿਕੇਟ ਵੀ ਤੁਹਾਨੂੰ ਚਾਹੀਦਾ ਹੋਵੇਗਾ। ਇਹ ਹੋ ਗਈਆਂ ਜ਼ਰੂਰੀ ਤਿੰਨ ਚੀਜ਼ਾਂ। ਅਤੇ ਚੌਥੀ ਚੀਜ਼ ਹੈ ਕਾਸਟ ਦਾ ਸਰਟੀਫਿਕੇਟ। ਜੇਕਰ ਤੁਸੀਂ ਕਿਸੇ ਕਾਸਟ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਨੂੰ ਉਸ ਕਾਸਟ ਦਾ ਜੋ ਸਰਟੀਫਿਕੇਟ ਹੈ ਅਪਡੇਟਡ ਫਾਰਮ ਫਿਲ ਕਰਨ ਲੱਗੇ ਚਾਹੀਦਾ ਹੋਵੇਗਾ। ਅਤੇ ਇਸ ਤੋਂ ਬਾਅਦ ਹੈ ਇੱਕ ਜ਼ਰੂਰੀ ਚੀਜ਼ ਡੋਮਿਸਾਈਲ, ਜੋ ਕਿ ਤੁਹਾਨੂੰ ਫਾਰਮ ਫਿਲ ਕਰਨ ਲੱਗੇ ਚਾਹੀਦੀ ਹੋਵੇਗੀ, ਕਿਉਂਕਿ ਪੰਜਾਬ ਪੁਲਿਸ ਦਾ ਜੋ ਫਾਰਮ ਹੈ ਉਹ ਲੰਬਾ ਹੁੰਦਾ ਹੈ ਤੇ ਇਸ ਵਿੱਚ ਕਈ ਚੀਜ਼ਾਂ ਚਾਹੀਦੀਆਂ ਨੇ। ਤੇ ਛੇਵੀਂ ਚੀਜ਼ ਹੈ ਜੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਹੈ ਤੁਹਾਡੀ ਪਾਸਪੋਰਟ ਸਾਈਜ਼ ਫੋਟੋ। ਤੁਸੀਂ ਕਹਿੰਦੇ ਹੋਵੋਗੇ ਕਿ ਇਸ ਵਿੱਚ ਕੀ ਨਵਾਂ? ਅਸਲ ਦੇ ਵਿੱਚ ਤੁਹਾਨੂੰ ਉਹ ਫੋਟੋ ਹੀ ਚਾਹੀਦੀ ਹੋਵੇਗੀ ਜੋ ਤੁਹਾਡੀ ਅਪਡੇਟਡ ਹੋਵੇ। ਜੇਕਰ ਤੁਸੀਂ ਸ਼ੇਵ ਕਰਦੇ ਹੋ ਤਾਂ ਆਪਣੀ ਸ਼ੇਵ ਵਾਲੀ ਫੋਟੋ ਲਗਾਇਓ, ਜੇਕਰ ਤੁਸੀਂ ਬੀਅਰਡ ਰੱਖਦੇ ਹੋ ਤਾਂ ਸ਼ੇਵ ਵਾਲੀ ਫੋਟੋ ਉੱਥੇ ਨਾ ਯੂਜ਼ ਕਰਿਓ ਤੇ ਆਪਣੀ ਅਪਡੇਟਡ ਫੋਟੋ ਉੱਥੇ ਯੂਜ਼ ਕਰਿਓ, ਕਿਉਂਕਿ ਡਾਕੂਮੈਂਟੇਸ਼ਨ ਵੇਲੇ ਜੇਕਰ ਉਹ ਤੁਹਾਨੂੰ ਉੱਥੇ ਫੋਟੋ ਦੇ ਚੱਕਰ ਕਰਕੇ ਬਾਹਰ ਕਰ ਦੇਣ ਤਾਂ ਬਹੁਤ ਹੀ ਜ਼ਿਆਦਾ ਦੁੱਖ ਲੱਗਦਾ ਤੇ ਪੈਰਾਂ ਥੱਲੇ ਉੱਥੋਂ ਜ਼ਮੀਨ ਨਿਕਲ ਜਾਂਦੀ ਆ। ਆਪਾਂ ਕਈ ਐਕਸਪੀਰੀਅੰਸ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਦੇਖੇ ਨੇ। ਸੋ ਇਹਨਾਂ 6 ਗੱਲਾਂ ਦਾ ਫਾਰਮ ਫਿਲ ਕਰਨ ਲੱਗੇ ਬਹੁਤ ਜ਼ਿਆਦਾ ਧਿਆਨ ਰੱਖਿਓ ਤਾਂ ਕਿ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆਵੇ। ਤੇ ਹਰ ਗਵਰਨਮੈਂਟ ਐਗਜ਼ਾਮ ਦੀ ਅਪਡੇਟ ਤੇ ਉਸ ਬਾਰੇ ਜਾਣਕਾਰੀ, ਕੋਚਿੰਗ, ਗਾਈਡੈਂਸ, ਨੋਟਸ ਵਗੈਰਾ ਆਪਾਂ ਇਸ ਚੈਨਲ ਤੇ ਪ੍ਰੋਵਾਈਡ ਕਰਾਂਗੇ। ਸੋ ਚੈਨਲ ਦੇ ਨਾਲ ਤੁਸੀਂ ਅਪਡੇਟ ਰਹੋ ਤੇ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤੇ ਕਿਉਂਕਿ ਹੁਣ ਆਪਾਂ ਕੋਈ ਵੀ ਚੀਜ਼ ਅਜਿਹੀ ਤੁਹਾਡੇ ਰੂਬਰੂ ਨਹੀਂ ਹੋਣ ਦੇਵਾਂਗੇ ਜੋ ਤੁਹਾਡੀ ਤਰੱਕੀ ਦੀ ਰਾਹ ਵਿੱਚ ਰੋੜਾ ਬਣੇ। ਪੈਸਾ ਵੀ ਨਹੀਂ, ਪੈਸਾ ਵੀ ਆਪਾਂ ਤੁਹਾਡੇ ਰਾਹ ਦੇ ਵਿੱਚ ਰੋੜਾ ਨਹੀਂ ਬਣਨ ਦੇਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਵੀਡੀਓ ਵਾਸਤੇ ਬਣੇ ਰਹੋ। Thank you, ਧੰਨਵਾਦ।